ਆਪਣੇ ਪਿੰਡੋਂ ਸਾਢੇ ਸੱਤ ਸੌ ਟਰਾਲੀ ਆਈ ਅੰਮ੍ਰਿਤਸਰ ਤੋਂ ਜੀ, ਆ ਸਾਰੇ ਆਪਣੇ ਪਿੰਡ ਦੇ ਆ ਜੀ।
ਹੂੰ ਟਰੈਕਟਰ ਟਰਾਲੀਆਂ ਤਾਂ ਉਸੇ ਤਰ੍ਹਾਂ ਮੌਜੂਦ ਨੇ, ਪਰ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਥੋੜਾ ਜਿਹਾ ਕਿਸ ਇਕੱਠ ਜਾਂ ਭੀੜ ਥੋੜੀ ਘਟ ਗਈ ਹੈ? ਕੀ ਵਜ੍ਹਾ ਲੱਗਦੀ ਹੈ?
ਠੀਕ ਆ।
ਦਿੱਲੀ ਕੂਚ ਦੀ ਹਜੇ ਵੀ ਤਿਆਰੀ ਹੈ?
ਹਾਂਜੀ, ਫੁੱਲ ਤਿਆਰੀ ਹੈ ਜੀ।
ਫੁੱਲ ਤਿਆਰੀ ਹੈ ਜੀ।
ਹਾਂਜੀ।
ਦਿੱਲੀ ਤੇ ਬਿੱਲੀ ਇੱਕ ਬਰਾਬਰ ਆ ਜੀ।
ਸਾਨੂੰ ਸਰਕਾਰਾਂ ਦਾ ਨਾ ਹੀ ਕੋਈ ਡਰ ਹੈ ਮਨ ਦੇ ਵਿੱਚ, ਨਾ ਅਸੀਂ ਰੱਖੀਏ। ਦਿੱਲੀ ਕੂਚ ਕਰਨੀ ਤਾਂ ਕਰਕੇ ਹਟਾਂਗੇ। ਖੱਟੜ ਸਰਕਾਰ ਨੇ ਜੋ ਅਤਿਆਚਾਰ ਕੀਤਾ, ਇਹਨਾਂ ਦਾ ਫਰਜ਼ ਹੀ ਨਹੀਂ ਸੀ ਕਰਨਾ ਸਾਡੇ ਤੇ।
ਹੂੰ
ਅਸੀਂ ਕੋਈ ਲੜਨ ਥੋੜ੍ਹੀ ਜਾ ਰਹੇ ਹਾਂ, ਅਸੀਂ ਕੋਈ ਅੱਤਵਾਦੀ ਨਹੀਂ, ਵੱਖਵਾਦੀ ਨਹੀਂ, ਤੱਕ ਸਿਰਫ ਆਪਣੀਆਂ ਮੰਗਾਂ ਮੰਗਣ ਲਈ ਜਾ ਰਹੇ। ਜੇ ਨਹੀਂ ਸਰਕਾਰ ਕੋਲ ਹੈਗਾ ਕੁਝ ਦੇਣ ਨੂੰ ਤਾਂ ਸਾਨੂੰ ਹੱਥ ਬੰਨ੍ਹ ਕੇ ਕਹਿ ਦੇ ਵੀ ਮੇਰੇ ਕੋਲ ਕੁਝ ਨਹੀਂ ਹੈਗਾ, ਅਸੀਂ ਮੁੜ ਆਵਾਂਗੇ, ਗੱਲ ਖਤਮ।
ਸੋ ਸ਼ੰਭੂ ਬਾਰਡਰ ਦੇ ਉੱਪਰ ਖੜੇ ਆ, kisan andolan ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਤੁਹਾਨੂੰ ਦਿਖਾਇਆ ਕਿ ਕਿਵੇਂ ਸ਼ੰਭੂ ਬਾਰਡਰ ਦੇ ਉੱਪਰ ਜੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਹਜੇ ਵੀ ਮੌਜੂਦ ਨੇ। ਜਿਹੋ ਜਿਹਾ ਹੌਸਲਾ, ਜਿਹੋ ਜਿਹੇ ਮਨੋਬਲ ਤੇਰਾਂ ਫਰਵਰੀ ਨੂੰ ਕਿਸਾਨਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਸੀ, ਉਹੋ ਜਿਹਾ ਹੌਸਲਾ ਅੱਜ ਵੀ ਕਿਸਾਨਾਂ ਦੇ ਵਿੱਚ ਬਰਕਰਾਰ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਕਿਸਾਨਾਂ ਦੇ ਵੱਲੋਂ ਲਗਾਤਾਰ ਕਿਸਾਨੀ ਝੰਡੇ, ਕੇਸਰੀ ਨਿਸ਼ਾਨ ਜੋ ਲਗਾਤਾਰ ਲਗਾਏ ਜਾ ਰਹੇ ਨੇ। ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ, ਕਿੱਥੋਂ ਆਏ ਹੋ ਵੀਰੇ?
ਅਸੀਂ ਕਲਰ ਭੈਣੀ ਤੋਂ ਜੀ।
ਕੀ ਨਾਮ ਹੈ?
ਹਰਮੀਤ ਸਿੰਘ।
ਤੇ ਹੁਣ ਪੰਦਰਾਂ ਦਿਨ ਹੋ ਗਏ ਆ ਅੰਦੋਲਨ ਨੂੰ, ਕਿਤੇ ਨਾ ਕਿਤੇ ਕੇਂਦਰ ਦੇ ਮੰਤਰੀਆਂ ਦੇ ਨਾਲ ਗੱਲਬਾਤ ਵੀ ਰੁਕੀ ਹੋਈ ਹੈ।
ਹਾਂਜੀ।
ਜੇਕਰ ਜ਼ਮੀਨੀ ਤੌਰ ਤੇ ਕਿਸਾਨਾਂ ਦੀ, ਤੁਹਾਡੇ ਸਾਰਿਆਂ ਦੀ ਗੱਲ ਕਰੀਏ, ਹੁਣ ਇੰਤਜ਼ਾਰ ਕੀਤਾ ਜਾ ਰਿਹਾ ਕਿ ਕਿਸਾਨ ਆਗੂ ਅਗਲੀ ਕੀ ਰਣਨੀਤੀ ਉਲੀਕਦੇ ਨੇ, ਤੁਹਾਡਾ ਕੀ ਕਹਿਣਾ ਇਸ ਬਾਰੇ?
ਮੈਂ ਤਾਂ ਇਹੀ ਕਹਿੰਦਾ ਜੀ, ਆਪਣੇ ਆਗੂ ਮੂਹਰੇ ਚੱਲੇ ਕਿ ਆਪਣਾ ਕੋਈ ਫੈਸਲਾ ਲੇਵੇਂ ਕਿਆ ਤਾਂ ਜੱਟ ਦੀ ਤੁਰੇ ਨਾਲ, ਇਹ ਆਗੂ ਨਹੀਂ ਤੁਰ ਰਹੇ ਆਪਣੇ ਅੱਗੇ, ਤਾਂ ਨਹੀਂ ਉਹ ਹੋ ਰਿਹਾ ਫੈਸਲਾ
ਹੂੰ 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 ਜੀ, ਇੰਤਜ਼ਾਰ ਕਰ ਰਹੇ ਹੋ। ਤੇ ਇੱਥੇ ਇਸ ਸਮੇਂ ਲੰਗਰ ਦੀ ਸੇਵਾ ਹੋਈ ਜਾਂ ਹੋਰ ਸੇਵਾ ਹੋਈ, ਉਹ ਲਗਾਤਾਰ ਉਸੇ ਤਰ੍ਹਾਂ ਚੱਲ ਰਿਹਾ ਸਭ ਕੁਝ?
ਕਿ ਆਗੂ। ਹਾਂਜੀ, ਉਹ ਇਹ ਚੱਲਦਾ ਹੀ ਰਹੂਗਾ ਉਹ ਸਮਾਂ, ਇਹ ਭਾਵੇਂ ਦਿੱਲੀ ਜਾਵੇ, ਕਿੱਥੇ ਮਰਜ਼ੀ, ਚੱਲਦਾ ਹੀ ਰਹੂਗਾ ਲੰਗਰ, ਚੌਵੀ ਘੰਟੇ ਚੱਲਦਾ ਰਹਿੰਦਾ।
ਹੂੰ ਤੇ ਰਾਤ ਨੂੰ ਕੋਈ ਦਿੱਕਤਾਂ ਆਉਂਦੀਆਂ ਹੋਣ?
ਨਹੀਂ, ਰਾਤ ਨੂੰ ਕੋਈ ਦਿੱਕਤ ਨਹੀਂ ਉਰੇ ਆਉਂਦੀ, ਐਨ ਠੀਕ ਠਾਕ ਮਾਹੌਲ।
ਹੂੰ ਤੁਹਾਡਾ ਕੀ ਕਹਿਣਾ ਹੈ?
ਵਧੀਆ ਜੀ। ਆਪਣੇ ਪਿੰਡੋਂ ਸਾਢੇ ਸੱਤ ਸੌ ਟਰਾਲੀ ਆਈ ਅੰਮ੍ਰਿਤਸਰ ਤੋਂ ਜੀ, ਆ ਸਾਰੇ ਆਪਣੇ ਪਿੰਡ ਦੇ ਆ ਜੀ।
ਹੂੰ ਹੂੰ
ਤੇ ਲੰਗਰ ਰਾਸ਼ਨ ਪਾਣੀ ਸਾਰਾ ਨਾਲ ਲੈ ਕੇ ਆਏ ਆ, ਤੇ ਲੰਗਰ ਚੌਵੀ ਘੰਟੇ ਚੱਲਦਾ ਰਹਿੰਦਾ ਵਾ।
ਹੂੰ
ਤੇ ਵਧੀਆ।
ਵੀਰੇ, ਟਰੈਕਟਰ ਟਰਾਲੀਆਂ ਤਾਂ ਉਸੇ ਤਰ੍ਹਾਂ ਮੌਜੂਦ ਨੇ, ਪਰ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਥੋੜਾ ਜਿਹਾ ਕਿਸ ਇਕੱਠ ਜਾਂ ਭੀੜ ਥੋੜੀ ਘਟ ਗਈ ਹੈ?
ਹਾਂਜੀ,
ਕੀ ਵਜ੍ਹਾ ਲੱਗਦੀ ਹੈ?
ਨਹੀਂ ਮੈਡਮ, ਭੀੜ ਨਹੀਂ ਘਟਦੀ, ਭੀੜ ਨੇ ਲੋਕ ਕਿਹੜੇ ਆਪਣੇ ਨਾਲ ਦੇ ਆ, ਦੋ ਤਿੰਨ ਜਣੇ ਘਰਾਂ ਬਾਗੇ ਬਸ ਆ ਜਾਂਦੇ ਆ ਉਹ, ਜਾਂ ਸ਼ਾਮ ਨੂੰ ਫਿਰ ਘਰਾਂ ਆ ਜਾਂਦੇ ਆ। ਆਪਣਾ ਘਰ ਦਾ ਨਾ ਉਹ ਵੀ ਚੱਲ ਰਿਹਾ ਨਾਲ ਨਾਲ ਇਹ ਵੀ ਚੱਲ ਰਿਹਾ ਆਪਣਾ ਉਰੇ ਅੰਦੋਲਨ ਦੀ ਭਖ ਰਿਹਾ।
ਹੂੰ ਹੂੰ ਬਿਲਕੁਲ।
ਹਾਂ, ਅੱਜ ਅੰਮ੍ਰਿਤਸਰ ਤੋਂ ਆਪਣੇ ਦੋ ਸੌ ਸਾਢੇ ਚਾਰ ਸੌ ਟਰੈਲੀ ਰਾਤ ਨੂੰ ਪਹੁੰਚਣੀ ਆ ਜੀ ਉਰੇ,
ਸਾਢੇ ਚਾਰ ਸੌ ਟਰਾਲੀ
ਹੂੰ ਬਿਲਕੁਲ, ਘਰ ਦੇ ਕੰਮਾਂ ਦੇ ਲਈ ਜਾਣਾ ਵੀ ਪੈਂਦਾ, ਫਿਰ ਤੋਂ ਆ ਜਾਂਦੇ ਨੇ।
ਉਰੇ ਪਹੁੰਚਣੀ ਆ ਅੱਜ ਰਾਤ ਨੂੰ। ਹਾਂ, ਜਾਂ ਆਉਣਾ ਪੈਂਦਾ, ਹਾਂਜੀ। ਇਹ ਪੱਕੇ ਤੌਰ
ਪੱਕੇ ਤੌਰ ਤੇ ਜੀ ਅੰਮ੍ਰਿਤਸਰ ਤੋਂ ਟਰਾਲੀਆਂ ਆਈਆਂ ਵਾ, ਇਹ ਸਿੱਧੀਆਂ
ਹੂੰ
ਇਹ ਉਰੀ ਖੜ੍ਹੇ ਆ।
ਦਿੱਲੀ ਕੂਚ ਕਰਨ ਨੂੰ ਆਈਆਂ ਜੀ।
ਹੂੰ
ਸਾਢੇ ਦਸ ਸਾਢੇ ਚਾਰ ਸੌ ਟਰਾਲੀ ਅੰਮ੍ਰਿਤਸਰ ਤੋਂ ਹੋਰ ਆ ਰਹੀ ਹੈ ਜੀ ਅੱਜ।
ਹੂੰ ਦਿੱਲੀ ਕੂਚ ਦੀ ਹਜੇ ਵੀ ਤਿਆਰੀ ਹੈ?
ਠੀਕ ਆ। ਹਾਂਜੀ, ਫੁੱਲ ਤਿਆਰੀ ਹੈ ਜੀ।
ਫੁੱਲ ਤਿਆਰੀ ਹੈ ਜੀ।
ਦਿੱਲੀ ਤੇ ਬਿੱਲੀ ਇੱਕ ਬਰਾਬਰ ਆ ਜੀ।
ਹੂੰ
ਸਾਡੇ ਗੁਰੂਆਂ ਨੇ ਦਿੱਲੀ ਪੰਜਾਹ ਹੀ ਜਿੱਤੀ ਆ, ਦਿੱਲੀ ਮਨ 'ਚ ਵਹਿਮ ਨਾ ਪਾ ਰੱਖੇ, ਐਰਕੀ ਵੀ ਜਿੱਤ ਕੇ ਦਿਖਾਵਾਂਗੇ, ਕੋਈ ਟੈਨਸ਼ਨ ਨਹੀਂ ਐਡੀ ਜੀ।
ਪਰ ਇੰਤਜ਼ਾਮਾਤ ਦੀ ਜੇਕਰ ਗੱਲ ਕਰੀਏ ਤੇ ਜ਼ਿਆਦਾ ਨਹੀਂ ਹੈ, ਕਿਉਂਕਿ ਪਹਿਲਾਂ ਤੁਸੀਂ ਵੇਖਿਆ ਦੋ ਵਾਰੀ ਕੂਚ ਦੀ ਕੋਸ਼ਿਸ਼ ਕੀਤੀ ਹੈ ਤੇ ਜੋ ਕੁਝ ਉਧਰੋਂ ਹੋਇਆ, ਹੰਝੂ ਗੈਸ ਦੇ ਗੋਲੇ ਹੋਏ ਜਾਂ ਜਿੰਨੀਆਂ ਸੱਟਾਂ ਲੱਗੀਆਂ, ਲੱਗਦਾ ਨਹੀਂ ਤਿਆਰੀ ਉਹਨਾਂ ਦੀ ਜ਼ਿਆਦਾ ਹੈ?
ਤਿਆਰੀ ਉਹਨਾਂ ਦੀ ਵੀ ਜ਼ਿਆਦਾ, ਸਾਡੀ ਵੀ ਜ਼ਿਆਦਾ ਹੈ। ਸਾਡੀ ਪਾਰਟੀ ਬਾਜੀਆਂ ਨੇ ਕਿਹਾ ਵੀ ਤੁਸੀਂ ਰੁਕ ਜਾਓ, ਕੋਈ ਬਾਤ ਨਹੀਂ।
ਤੁਸੀਂ ਸ਼ਾਂਤੀ ਤੌਰ 'ਤੇ ਬੈਠੋ।
ਜਦੋਂ ਹੁਣ ਕਹਿਣਗੇ ਅੱਗੇ ਕੁਝ ਕਰਨ ਨੂੰ ਤਾਂ ਆਪਾਂ ਅੱਗੇ ਵੱਧ ਜਾਂਗੇ ਜੀ।
ਹੂੰ
ਉਹ ਚਾਹੁੰਦੇ ਆ ਕਿ ਜ਼ਿਆਦਾ ਨੁਕਸਾਨ ਨਾ ਹੀ ਹੋਵੇ ਜੀ।
ਬਿਲਕੁਲ ਸ਼ਾਂਤੀਪੂਰਨ ਢੰਗ ਦੇ ਨਾਲ ਮੰਗਾਂ
ਹਾਂ,
ਸ਼ਾਂਤਮਈ ਕਰ ਜੇ
ਮਨਾ ਲਈਆਂ।
ਮੰਗਾਂ ਮੰਗ ਰਹੇ ਅਸੀਂ
ਜੀ ਬਿਲਕੁਲ।
ਸਰਕਾਰ ਨੇ।
ਅਸੀਂ ਸ਼ਾਂਤੀ ਬੈਠੇ ਹਾਂ ਉਰੇ ਕਿ ਮੰਗਾਂ ਸਾਡੀਆਂ ਪੂਰੀਆਂ ਹੋ ਜਾਏ ਤਾਂ।
ਹੂੰ ਬਿਲਕੁਲ, ਦਿੱਲੀ ਜਾਣਾ ਅਣਖ ਦਾ ਸਵਾਲ ਨਹੀਂ ਹੈ, ਮੰਗਾਂ ਮੰਨੀਆਂ ਜਾਣ।
ਹਾਂ ਹਾਂ, ਮੰਗਾਂ ਮੰਨੀਆਂ ਜਾਵੇ ਸਾਡੀਆਂ।
ਬਿਲਕੁਲ, ਹੋਰ ਵੀ ਵੀਰ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਵੀਰੇ, ਕਿੱਥੋਂ ਆਏ ਹੋ ਜੀ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਮੈਂ ਡਿਸਟ੍ਰਿਕਟ ਪਟਿਆਲਾ ਜੀ, ਅਵਤਾਰ ਸਿੰਘ।
ਹਾਂਜੀ, ਕੀ ਨਾਮ ਹੈ ਜੀ? ਵੀਰੇ, ਪੰਦਰਾਂ ਦਿਨ ਹੋ ਗਏ, ਤਸਵੀਰਾਂ ਅਸੀਂ ਦਿਖਾਈਆਂ ਕਿ ਟਰੈਕਟਰ ਟਰਾਲੀਆਂ ਉਸੇ ਤਰ੍ਹਾਂ ਲੰਬਾ ਕਾਫਲਾ ਹੈ ਤੇ ਹੌਸਲੇ ਅੱਜ ਵੀ ਉਹੋ ਜਿਹੇ ਹੀ ਨੇ।
ਹਾਂਜੀ, ਉੱਦਾਂ ਹੀ ਬੁਲੰਦ ਨੇ ਰਾਜੇ।
ਹੂੰ ਤੇ ਕਿਸਾਨ ਆਗੂਆਂ ਦੇ ਅਗਲੇ ਸੰਦੇਸ਼ ਦਾ ਇੰਤਜ਼ਾਰ।
ਹਾਂਜੀ, ਠੀਕ ਹੈ। ਤਾਂ ਹਾਂਜੀ, ਉਹਨਾਂ ਦਾ ਇੰਤਜ਼ਾਰ ਹੈ ਤੇ ਉਹਨਾਂ ਦਾ ਹੁਕਮ ਹੋਊਗਾ, ਜਿਹਨਾਂ ਨੇ ਕਹਿਤਾ ਵੀ ਕੂਚ ਕਰਨਾ ਤਾਂ ਦਿੱਲੀ ਕੂਚ ਕਰਾਂਗੇ ਰਾਜੇ।
ਹੂੰ ਹੂੰ ਇਸ ਤੋਂ ਪਹਿਲਾਂ ਦੋ ਵਾਰੀ ਕੂਚ ਦੀ ਕੋਸ਼ਿਸ਼ ਕੀਤੀ ਗਈ, ਜਿਸ ਤਰ੍ਹਾਂ ਸਰਕਾਰ, ਹਰਿਆਣਾ ਸਰਕਾਰ ਨੇ ਕੀਤਾ ਹੈ, ਤੇ ਲੱਗਦਾ ਕਿ ਹੁਣ ਆਸਾਨ ਹੋਵੇਗਾ ਦਿੱਲੀ ਕੂਚ ਕਰਨਾ?
ਠੀਕ ਹੈ। ਹਾਂਜੀ, ਚਾਹੇ ਜਿੰਨਾ ਮਰਜ਼ੀ ਔਖਾ ਹੋਵੇ ਰਾਜੇ, ਠੀਕ ਹੈ।
ਹੂੰ
ਔਖਾ ਸਾਨੂੰ ਪਹਿਲਾਂ ਵੀ ਨਹੀਂ ਲੱਗਿਆ ਕਿ ਸਿਰਫ ਸਾਡੇ ਬੱਚੇ ਤੇ ਗੋਲੀ ਲੱਗਣ ਕਾਰਨ ਸਾਨੂੰ ਪਿੱਛੇ ਹਟਣਾ ਪਿਆ ਸੀ, ਠੀਕ ਹੈ।
ਹੂੰ
ਬਾਕੀ ਸਾਨੂੰ ਸਰਕਾਰਾਂ ਦਾ ਨਾ ਹੀ ਕੋਈ ਡਰ ਹੈ ਮਨ ਦੇ ਵਿੱਚ, ਨਾ ਅਸੀਂ ਰੱਖੀਏ। ਦਿੱਲੀ ਕੂਚ ਕਰਨੀ ਤਾਂ ਕਰਕੇ ਹਟਾਂਗੇ ਅਸੀਂ। ਠੀਕ।
ਹੂੰ ਜਿਵੇਂ ਸ਼ੁਭਕਰਨ ਦੀ ਖਨੌਰੀ ਬਾਰਡਰ ਦੇ ਉੱਪਰ ਡੈਥ ਹੋ ਗਈ, ਖਬਰਾਂ ਆਈਆਂ ਕਿ ਹਰਿਆਣਾ ਪੁਲਿਸ ਨੇ ਕਈ ਨੌਜਵਾਨ ਬੋਰੀਆਂ 'ਚ ਪਾ ਕੇ ਚੱਕ ਲਏ, ਪ੍ਰਿਤਪਾਲ ਦੀਆਂ ਖਬਰਾਂ ਆਈਆਂ, ਤੇ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਰਣਨੀਤੀ ਨੂੰ ਬਦਲਣ ਦੀ ਜ਼ਰੂਰਤ ਹੈ?
ਹਾਂਜੀ ਹਾਂਜੀ, ਇਹ ਤਾਂ ਰਾਜੇ ਇਹਨਾਂ ਦੀ ਸੋਚ ਹੈ। ਹੁਣ ਜੇ ਸੋਚੀਏ ਖੱਟੜ ਸਰਕਾਰ ਨੇ ਜੋ ਅੱਤਿਆਚਾਰ ਕੀਤਾ, ਇਹਨਾਂ ਦਾ ਫਰਜ਼ ਹੀ ਨਹੀਂ ਸੀ ਕਰਨਾ ਸਾਡੇ ਤੇ।
ਹੂੰ
ਅਸੀਂ ਕੋਈ ਲੜਨ ਥੋੜ੍ਹੀ ਜਾ ਰਹੇ ਹਾਂ, ਅਸੀਂ ਕੋਈ ਅੱਤਵਾਦੀ ਨਹੀਂ, ਵੱਖਵਾਦੀ ਨਹੀਂ, ਤੱਕ ਸਿਰਫ ਆਪਣੀਆਂ ਮੰਗਾਂ ਮੰਗਣ ਲਈ ਜਾ ਰਹੇ ਹਾਂ, ਠੀਕ ਹੈ।
ਬਿਲਕੁਲ।
ਜੇ ਨਹੀਂ ਸਰਕਾਰ ਕੋਲ ਹੈਗਾ ਕੁਛ ਦੇਣ ਨੂੰ ਤਾਂ ਸਾਨੂੰ ਹੱਥ ਬੰਨ੍ਹ ਕੇ ਕਹਿ ਦੇ ਵੀ ਮੇਰੇ ਕੋਲ ਕੁਛ ਨਹੀਂ ਹੈਗਾ, ਅਸੀਂ ਮੁੜ ਆਵਾਂਗੇ, ਗੱਲ ਖਤਮ।
ਹੂੰ ਹੂੰ
ਅਸੀਂ ਲੜਨ ਤਾਂ ਨਹੀਂ ਜਾ ਰਹੇ। ਕਦੇ ਕਿਸੇ ਵਿਰੋਧੀ ਧਿਰ ਦੇ ਬਰਖਲਾਫ ਬੋਲਦੇ ਹੋਈਏ, ਕਦੇ ਸਰਕਾਰ ਦੇ ਬਰਖਲਾਫ ਬੋਲਦੇ ਹੋਈਏ, ਪਰ ਨਹੀਂ, ਨਾਅਰੇਬਾਜ਼ੀ ਆ ਸਾਡੇ ਕੋਲ ਤਾਂ।
ਹੂੰ
ਤੇ ਮੰਗਣ ਜਾਂਦੇ ਹਾਂ, ਇਹਨਾਂ ਨੂੰ ਦੇਣਾ ਹੋਊ ਦੇ ਦੇਣਗੇ, ਨਹੀਂ ਦੇਣਗੇ ਹੱਥ ਬੰਨ੍ਹ ਕੇ ਕਹਿ ਦੇਣਗੇ ਸਾਡੇ ਕੋਲ ਹੈ ਨਹੀਂ ਕੁਛ।
ਹੂੰ
ਪਰ ਇਹ ਨੁਕਸਾਨ ਨਹੀਂ, ਅੱਤਿਆਚਾਰ ਨਹੀਂ ਸਰਕਾਰ ਨੂੰ ਕਰਨਾ ਚਾਹੀਦਾ ਜੋ ਕਰ ਰਹੀ।
ਵੀਰੇ, ਪਰ ਇੱਕ ਚੀਜ਼ ਇਹ ਦੇਖਣ ਨੂੰ ਆਈ ਕਿ ਡੱਲੇਵਾਲ ਸਾਹਿਬ ਹੋਏ, ਪੰਧੇਰ ਸਾਹਿਬ ਹੋਏ, ਇਹਨਾਂ ਦੋਹਾਂ ਨੇ ਇਹ ਅੰਦੋਲਨ ਉਲੀਕਿਆ, ਕਿਸਾਨ ਵੀਰ ਆਏ ਵੀ ਇੱਥੇ, ਪਰ ਐਸਕੇਐਮ ਦੀਆਂ ਕਿਸਾਨ ਜਥੇਬੰਦੀਆਂ ਨੇ ਅਲੱਗ ਤਰ੍ਹਾਂ ਦੀ ਰਣਨੀਤੀ ਉਲੀਕ ਦਿੱਤੀ।
ਹਾਂਜੀ
ਇਸ ਚੀਜ਼ ਦਾ ਅੰਦੋਲਨ ਤੇ ਕੀ ਫਰਕ ਪੈ ਰਿਹਾ?
ਰਾਜੇ, ਕੋਈ ਫਰਕ ਨਹੀਂ ਪੈਂਦਾ, ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ, ਇਹ ਤਾਂ ਮੰਨਦੇ ਹੋ, ਠੀਕ ਹੈ।
ਹੂੰ ਹੂੰ
ਜਿਹੜੀਆਂ ਜਥੇਬੰਦੀਆਂ ਰਹਿ ਗਈਆਂ ਆਉਣਗੀਆਂ ਉਹ ਵੀ, ਵੀ ਇਹ ਨਹੀਂ ਨਹੀਂ ਆਉਣਗੀਆਂ, ਤੇ ਉਹਨਾਂ ਨੇ ਆਪਣੇ ਸਿਸਟਮ ਨਾਲ ਆਉਣਾ ਤੇ ਅਸੀਂ ਆਪਣੇ ਨਾਲ ਆਉਣਾ।
ਹੂੰ
ਪੰਧੇਰ ਸਾਹਿਬ ਆਪਣੇ ਨਾਲ ਆਏ ਨੇ, ਫੂਲ ਸਾਹਿਬ ਆਪਣੇ ਨਾਲ ਨੇ, ਡੱਲੇ ਵਾਲਾ ਆਪਣੇ ਆਪਣੀ ਆਪਣੀ ਸੋਚ ਲੈ ਕੇ ਚੱਲਦੇ ਨੇ, ਪਰ ਅਖੀਰੀ ਇੱਕ ਮੰਚ ਤੇ ਆ ਕੇ ਇਕੱਠੇ ਹੋਣਾ ਹੁੰਦਾ।
ਹੂੰ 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 ਮੰਗਾਂ ਤਾਂ ਇੱਕੋ ਹੀ ਨੇ।
ਇੱਕੋ ਨੇ ਰਾਜੇ, ਇੱਕੋ।
ਸੋ ਵੇਖਿਆ ਤੁਸੀਂ ਕਿ ਕਿਸਾਨ ਵੀਰਾਂ ਦਾ ਕਹਿਣਾ ਹੈ ਕਿ ਸਰਕਾਰ ਅੱਜ ਹੀ ਮੰਗਾਂ ਮੰਨ ਲਵੇ, ਉਹ ਵਾਪਿਸ ਚਲੇ ਜਾਣਗੇ। ਉਹ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਆਏ ਹੋਏ ਨੇ। ਜੇਕਰ ਹੌਸਲੇ ਦੀ ਗੱਲ ਕਰੀਏ ਤੇ ਕਿਸਾਨਾਂ ਦੇ ਵਿੱਚ ਅੱਜ ਵੀ ਹੌਸਲਾ ਉਸੇ ਤਰ੍ਹਾਂ ਬਰਕਰਾਰ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਜੇਕਰ ਕਿਸਾਨ ਆਗੂ ਕਹਿਣਗੇ ਤਾਂ ਉਹ ਫਿਰ ਤੋਂ ਦਿੱਲੀ ਕੂਚ ਦੀ ਕੋਸ਼ਿਸ਼ ਕਰਨਗੇ ਤੇ ਮੰਗਾਂ ਮਨਵਾ ਕੇ ਹੀ ਜਾਣਗੇ। ਇੱਕ ਵਾਰ ਫਿਰ ਤੋਂ ਤੁਹਾਨੂੰ ਤਸਵੀਰਾਂ ਵਿਖਾ ਦਿੰਦੇ ਹਾਂ ਸ਼ੰਭੂ ਬਾਰਡਰ ਦੀਆਂ। ਤੁਸੀਂ ਵੇਖ ਸਕਦੇ ਹੋ ਕਿ ਕਈ ਕਿਲੋਮੀਟਰ ਲੰਬਾ ਜੋ ਰਾਸਤਾ ਹੈ, ਉਸ ਦੇ ਉੱਪਰ ਤੁਹਾਨੂੰ ਟਰੈਕਟਰ ਟਰਾਲੀਆਂ ਹੀ ਨਜ਼ਰ ਆਣਗੇ।
ਕਿਸਾਨ ਨੇ ਜੋ ਕਿਸਾਨੀ ਝੰਡੇ ਲੈ ਕੇ ਜੋ ਬਾਰਡਰਾਂ ਦੇ ਉੱਪਰ ਆ ਰਹੇ ਨੇ। ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਲੋਕਾਂ ਦਾ ਲਗਾਤਾਰ ਬਾਰਡਰ ਦੇ ਉੱਪਰ ਆਣਾ ਜਾਰੀ ਹੈ ਤੇ ਲੋਕਾਂ ਦੇ ਵੱਲੋਂ ਇਹਨਾਂ ਰਾਸਤਿਆਂ ਦੇ ਉੱਪਰ ਟਰੈਕਟਰ ਟਰਾਲੀਆਂ ਨੂੰ ਹੀ ਆਪਣਾ ਆਰਜੀ ਤੌਰ ਦੇ ਉੱਪਰ ਘਰ ਬਣਾ ਲਿਆ ਗਿਆ ਹੈ। ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਕਿਸਾਨ ਆਗੂ ਅਗਲੀ ਕੀ ਰਣਨੀਤੀ ਉਲੀਕਦੇ ਨੇ ਜਾਂ ਕੀ ਆਦੇਸ਼ ਕਰਦੇ ਨੇ। ਲਾਲਤਾ ਪ੍ਰਸਾਦ ਦੇ ਨਾਲ ਮੈਂ ਪਰਮਜੀਤ ਕੌਰ ਸੈਣੀ, ਸ਼ੰਭੂ ਬਾਰਡਰ।